ਲੌਂਗੋਵਾਲ ਪਿੰਡ ਦੇ ਰਹਿਣ ਵਾਲੇ ਨੇ। ਇਹ ਭੈਣ ਜੀ ਦੱਸ ਰਹੇ ਨੇ, ਤਕਰੀਬਨ 4 ਮਹੀਨਿਆਂ ਤੋਂ ਇਹਨਾਂ ਦੇ ਘਰ ਦੇ ਵਿੱਚ ਲੜਾਈ ਝਗੜਾ ਸੀ। ਆਪਾਂ ਸੁਣਾਂਗੇ ਭੈਣ ਤੋਂ ਉਹਨਾਂ ਦੀ ਗਵਾਹੀ ਨੂੰ। ਕਿੰਨੇ ਚਿਰ ਤੋਂ ਲੜਾਈ ਝਗੜਾ ਸੀ ਜੀ?
ਕਈ ਮਹੀਨੇ ਹੋ ਗਏ ਜੀ।
ਕੀ ਕੀ ਸਥਿਤੀ ਸੀ ਤੁਹਾਡੇ ਘਰ ਦੀ ਜੀ?
ਬਹੁਤ ਕਲੇਸ਼ ਰਹਿੰਦਾ ਜੀ, ਪਤਾ ਹੀ ਨਹੀਂ ਲੱਗਦਾ ਜੀ ਕਿਹੜੀ ਗੱਲ ਤੋਂ ਕਿਵੇਂ ਸੀ, ਬਸ ਇੱਕ ਦੂਜੇ ਨਾਲ ਗੁੱਸੇ ਰਹਿੰਦੇ ਸੀ।
ਇੱਕ ਦੂਜੇ ਨੂੰ ਵੇਖ ਕੇ ਕਹਿੰਦੇ ਸਾਨੂੰ ਗੁੱਸਾ ਆਉਂਦਾ ਸੀ, ਬਹੁਤ ਜ਼ਿਆਦਾ ਗੁੱਸਾ ਆਉਂਦਾ ਸੀ। ਤਕਰੀਬਨ 4 ਮਹੀਨਿਆਂ ਤੋਂ ਭੈਣ ਦੇ ਘਰ ਦੇ ਵਿੱਚ ਲੜਾਈ ਝਗੜਾ ਸੀ।
ਪਤਾ ਹੀ ਨਹੀਂ ਲੱਗਦਾ ਜੀ।
ਸੋ ਜਦੋਂ ਰੱਬ ਦੇ ਦਾਸ ਇਹਨਾਂ ਦੇ ਘਰ ਦੇ ਵਿੱਚ ਗਏ ਇਸ ਸੰਡੇ 31 ਅਗਸਤ ਨੂੰ, ਰੱਬ ਦੇ ਦਾਸਾਂ ਨੇ ਇਹਨਾਂ ਲਈ ਪ੍ਰੇਅਰ ਕੀਤੀ, ਪਰਮੇਸ਼ਰ ਨੇ ਇਸ ਬੰਧਨ ਨੂੰ ਤੋੜਿਆ। ਸਾਰੀ ਮਹਿਮਾ ਪਰਮੇਸ਼ਰ ਨੂੰ ਦਿੰਦੇ ਹੋਏ ਜੀ ਜ਼ੋਰਦਾਰ ਤਾੜੀਆਂ ਨਾਲ ਪਰਮੇਸ਼ਰ ਦੀ ਮਹਿਮਾ ਕਰਾਂਗੇ ਜੀ, ਜ਼ੋਰਦਾਰ ਤਾੜੀਆਂ। ਸੋ ਭੈਣ ਜੀ, ਤੁਸੀਂ ਇੱਕ ਦੱਸ ਰਹੇ ਸੀ ਕਿ ਤੁਹਾਨੂੰ ਟਾਈਫਾਇਡ ਰਹਿੰਦਾ ਸੀ।
ਹਾਂਜੀ, ਬਹੁਤ ਰਹਿੰਦਾ।
ਕਿੰਨੇ ਚਿਰ ਤੋਂ ਸੀ ਜੀ?
ਜੀ, ਕਈ ਸਾਲ ਹੋ ਗਏ।
ਕਿੰਨੇ ਸਾਲ ਤੋਂ ਜੀ?
ਹੋ ਗਏ ਹੋਣਗੇ 10-12 ਸਾਲ।
ਕਿੰਨੀ ਦਵਾਈ ਲਈ ਜੀ ਤੁਸੀਂ ਉਹਦੀ?
ਬਹੁਤ ਦਵਾਈ ਲਈ ਸੀ।
ਦਵਾਈ ਦੇ ਨਾਲ ਤੁਹਾਨੂੰ ਕਿੰਨਾ ਆਰਾਮ ਰਹਿੰਦਾ ਸੀ?
ਅਸੀਂ ਜਿੰਨਾ ਚਿਰ ਥੋੜਾ ਘਣਾ ਖਾ ਲਈ, ਠੀਕ ਆ, ਨਹੀਂ ਉਹੀ ਆਪ ਦੇ ਰਹਿੰਦਾ ਸੀ। ਸਰੀਰ ਦੇ ਵਿੱਚ ਦਰਦ ਰਹਿੰਦਾ ਸੀਗਾ, ਬੋਝ ਰਹਿੰਦਾ ਸੀਗਾ, ਸਿਰ ਦੇ ਉੱਪਰ ਬੋਝ ਹਮੇਸ਼ਾ ਐਂ ਹੀ ਰਹਿੰਦਾ ਸੀ, ਬਸ ਵੀ ਟੁੱਟਿਆ ਟੁੱਟਿਆ ਸਰੀਰ ਰਹਿੰਦਾ ਸੀਗਾ। ਬਹੁਤ ਜ਼ਿਆਦਾ ਪਰੇਸ਼ਾਨਗੀ, ਬਹੁਤ ਜ਼ਿਆਦਾ ਪਰੇਸ਼ਾਨਗੀ ਰਹਿੰਦੀ ਸੀ, ਬਹੁਤ ਜ਼ਿਆਦਾ। ਬਸ ਕੁਝ ਦੱਸ ਹੀ ਨਹੀਂ ਸਕਦੀ, ਪਰ ਉਹ ਹੀ ਜਾਣਦਾ ਜੀ।
ਹਾਲੇਲੂਇਆ। ਤੇ ਭੈਣ ਜੀ ਦੱਸ ਰਹੇ ਨੇ, ਇਹਨਾਂ ਦਾ ਪੂਰਾ ਸਿਰ ਭਾਰੀ ਰਹਿੰਦਾ ਸੀ, ਟਾਈਫਾਇਡ ਦੀ ਸਮੱਸਿਆ ਸੀ, ਕਾਫੀ ਜ਼ਿਆਦਾ ਬੋਝ ਇਹਨਾਂ ਨੂੰ ਲੱਗਦਾ ਸੀ। ਜਦੋਂ ਰੱਬ ਦੇ ਦਾਸ 31 ਅਗਸਤ ਨੂੰ ਇਹਨਾਂ ਦੇ ਘਰ ਦੇ ਵਿੱਚ ਗਏ, ਰੱਬ ਦੇ ਦਾਸਾਂ ਨੇ ਇਹਨਾਂ ਲਈ ਪ੍ਰੇਅਰ ਕੀਤੀ, ਪਰਮੇਸ਼ਰ ਨੇ ਇਸ ਬੰਧਨ ਨੂੰ ਤੋੜਿਆ। ਸਾਰੀ ਮਹਿਮਾ ਪਰਮੇਸ਼ਰ ਨੂੰ ਦੇਵਾਂਗੇ ਜੀ। ਜ਼ੋਰਦਾਰ ਤਾੜੀਆਂ ਨਾਲ ਪਰਮੇਸ਼ਰ ਦੀ ਮਹਿਮਾ।